ਤੁਸੀਂ ਦੇਖ ਰਹੇ ਹੋ ਅਵਾਜ਼ ਪਿੰਡਾਂ ਦੀ ਚੈਨਲ, ਮੈਂ ਹਾਂ ਬਲਜੀਤ ਬਰਾੜ ਕੋਕਰੀ। ਅੱਜ ਅਸੀਂ ਪਹੁੰਚੇ ਹਾਂ ਮੁਕਤਸਰ ਸ਼ਹਿਰ ਜ਼ਿਲ੍ਹਾ- ਅਹ ਦੇ ਹਸਪੀਟਲ ਵਿਖੇ, ਜਿੱਥੇ ਪਿੰਡ ਪਿਛਲੇ ਦਿਨੀ ਅੱਗ ਲੱਗੀ ਚੱਕ ਵੈਰੋਕਾ ਵਿਖੇ। ਉੱਥੇ ਕਾਫੀ ਨੁਕਸਾਨ ਹੋਇਆ ਕਿਸਾਨਾਂ ਦਾ ਤੇ ਉਸ ਵਿੱਚ ਇਹ ਬਾਈ ਜੀ ਝੁਲਸੇ ਗਏ ਸਨ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਸਰਕਾਰ ਵੱਲੋਂ ਇਹਨਾਂ ਨੂੰ ਕੋਈ ਮਦਦ ਮੁਹੱਈਆ ਹੋਈ ਹੈ ਜਾਂ ਇਹਨਾਂ ਦੀ ਫਸਲ ਦਾ ਕੋਈ ਗਰਦੌਰੀ ਵਗੈਰਾ ਕੀਤੀ ਗਈ ਹੈ। ਆਓ ਗੱਲਬਾਤ ਕਰਦੇ ਹਾਂ ਬਾਈ ਜੀ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਬਾਈ ਜੀ ਆਪਣਾ?
ਅਮ- ਅੰਮ੍ਰਿਤਪਾਲ ਸਿੰਘ ਜੀ।
ਬਾਈ ਜੀ, ਇਹ ਅੱਗ ਲੱਗਣ ਦੇ ਤੁਹਾਨੂੰ ਕੋਈ ਕਾਰਨਾਂ ਦਾ ਪਤਾ ਵੀ ਕਿਸ ਵਜ੍ਹਾ ਕਰਕੇ ਅੱਗ ਲੱਗੀ?
ਬਈ ਪਰ ਨਾਲ ਦੇ ਪਿੰਡ ਦੀ ਕੰਬਾਈਨ ਚੱਲਦੀ ਸੀ, ਕੰਬਾਈਨ ਤੋਂ ਅੱਗ ਲੱਗੀ ਹੈ।
ਕੰਬਾਈਨ ਤੋਂ ਅੱਗ ਲੱਗੀ ਤੇ ਤੁਹਾਨੂੰ ਜਦੋਂ ਪਤਾ ਲੱਗਿਆ ਤੇ ਤੁਸੀਂ ਉਸ ਟਾਈਮ ਇਹ ਅੱਗ ਅ, ਤੁਸੀਂ ਕਾਹਦੇ ਕਿਸ ਵਹੀਕਲ ਤੇ ਹੈਗੇ ਸੀ ਜਦੋਂ ਤੁਹਾਨੂੰ ਮੰਨ ਲਓ ਇਹ ਅੱਗ ਦੀ ਲਪੇਟ ਚ ਆਏ ਹੋ?
ਅਸੀਂ ਬਈ ਟਰੈਕਟਰ ਲੈ ਕੇ ਆਏ ਸੀ ਅੱਗ ਬੁਝਾਉਣ ਵਾਸਤੇ। ਕਾਫੀ ਟਰੈਕਟਰ ਸਾਰੇ ਪਿੰਡਾਂ ਦੇ ਇਕੱਠੇ ਕਰ ਆ ਗਏ ਸੀ, ਇਕੱਠੇ ਹੋ ਕੇ ਜੀ।
ਅੱਛਾ ਅੱਛਾ।
ਉਹ ਟਰੈਕਟਰ ਅੱਗ ਦੀ ਲਪੇਟ ਦੇ ਵਿੱਚ ਆ ਗਿਆ ਬਈ, ਹਵਾ ਹਵਾ ਤੇਜ਼ ਸੀਗੀ।
ਕੋਈ ਫਾਇਰ ਬ੍ਰਿਗੇਡ ਵਗੈਰਾ ਅੱਗ ਬੁਝਾਉਣ ਵਾਲੀ ਨਹੀਂ ਉਸ ਟਾਈਮ ਉੱਥੇ ਪਹੁੰਚੀ?
ਬਈ ਪਹੁੰਚ ਗਈ ਸੀ ਪਰ ਪਰ ਬਾਅਦ ਚ ਪਹੁੰਚੀ ਸੀ, ਥੋੜ੍ਹੀ ਅੱਗ ਲੇਟ ਪਹੁੰਚੀ ਸੀ, ਹਾਂਜੀ, ਪਹੁੰਚ ਗਈ ਸੀ।
ਲੇਟ ਪਹੁੰਚੀ। ਤੇ ਤੁਹਾਨੂੰ ਤੁਸੀਂ ਟਰੈਕਟਰ ਇੰਨਾ ਵੀ ਮੰਨ ਲਓ ਅੱਗ ਦੀ ਲਪੇਟ 'ਚ ਤੁਹਾਨੂੰ ਐ ਯਕਦਮ ਹੀ ਅੱਗ ਪੈ ਗਈ ਵੀ ਜੇ ਤੁਹਾਨੂੰ ਅ, ਧਿਆਨ ਹੀ ਨਹੀਂ ਰਿਹਾ ਵੀ ਅੱਗ ਆ ਗਈ ਆ ਤੇ ਟਰੈਕਟਰ ਵਿੱਚ ਹੀ ਅੱਗ ਦੇ ਵੜ ਗਿਆ?
ਬਈ ਅੱਗ ਹਵਾ ਬਹੁਤ ਤੇਜ਼ ਬਈ, ਪਹਿਲ ਇੱਕ ਵਾਰੀ ਹਵਾ ਦਾ ਬੁੱਲਾ ਆਇਆ ਬਈ, ਉਹ ਟਰੈਕਟਰ ਵਿੱਚ ਵਲਿਆ ਗਿਆ ਅੱਗ ਦੀ, ਪਤਾ ਨਹੀਂ ਲੱਗਿਆ।
ਤੇ ਆਪ ਤੁਹਾਡੇ ਕੋਲੋਂ ਸੜ ਗਈ ਹੈ ਜ਼ਮੀਨ, ਅ, ਫਸਲ ਸੜੀ ਦਾ ਜਿਹੜੀ ਦਾ ਨੁਕਸਾਨ ਹੋਇਆ ਉਹ ਕਿੰਨੀ ਜ਼ਮੀਨ ਦਾ ਹੋਇਆ ਜੀ?
ਬਈ ਜਦੋਂ ਅੱਗ ਲੱਗ ਗਈ, ਮੈਨੂੰ ਤਾਂ ਚੁੱਕ ਕੇ ਇੱਥੇ ਹਸਪੀਟਲ ਲੈ ਆਈ। ਹੁਣ ਮੈਨੂੰ ਤਾਂ ਇਹ ਸੱਚ ਦੱਸ ਹੀ ਨਹੀਂ ਰਹੇ ਘਰ ਦੇ ਵੀ ਕਿੰਨੀ ਸੜੀ ਹੈ ਕਿੰਨੀ ਨਹੀਂ, ਕਿਉਂਕਿ ਮੈਂ ਤਾਂ ਹਸਪੀਟਲ ਹੋਈ ਹਾਂ।
ਠੀਕ। ਹਾਂਜੀ ਹਾਂਜੀ।
ਉਹਦਾ ਕਹਿੰਦੇ ਮਤਲਬ ਥੋੜ੍ਹੀ ਸੜੀ ਹੈ, ਪੰਜ ਕਿੱਲੇ ਸੜੀ ਹੈ ਜੀ, ਸੱਤ ਕਿੱਲੇ ਸੜੀ ਹੈ।
ਤੁਹਾਡਾ ਹੁਣ ਕੋਈ ਹਾਲ ਚਾਲ ਪੁੱਛਣ ਲਈ ਇੱਥੇ ਕੋਈ ਸਰਕਾਰ ਦਾ ਨੁਮਾਇੰਦਾ ਜਾਂ ਕੋਈ ਇਧਰੋਂ ਪ੍ਰਸ਼ਾਸਨ ਵੱਲੋਂ ਕੋਈ ਵੀ ਕਿਸੇ ਨੇ ਅਪਰੋਚ ਕੀਤੀ ਤੁਹਾਡੇ ਤੱਕ?
ਹਾਂਜੀ ਬਈ, ਐਮ ਐਲ ਏ ਸਾਹਿਬ ਵੀ ਆਏ ਆ ਜੀ, ਗੋਲਡੀ ਕੰਬੋਜ ਸਾਹਿਬ ਵੀ ਅੱਜ ਆਏ ਸੀ ਜੀ।
ਹਾਂਜੀ ਹਾਂਜੀ। ਉਹਨਾਂ ਨੇ ਕੀ ਵਿਸ਼ਵਾਸ ਦਵਾਇਆ ਜੀ ਆਪਾਂ ਨੂੰ?
ਉਹ ਵਿਸ਼ਵਾਸ ਦਵਾਈ ਜੋ ਵੀ ਮੰਨ ਲਓ ਜੀ ਆਪਾਂ ਨੂੰ ਮਤਲਬ ਇਹ
ਮੁਆਵਜ਼ਾ ਵਗੈਰਾ ਤੇ ਸਾਰਾ ਤੇ ਇਲਾਜ ਵਗੈਰਾ ਦਾ ਵੀ।
ਦਵਾਇਆ ਜਾਵੇ ਦਵਾਇਆ ਦਵਾਇਆ ਜਾਵੇ।
ਅੱਛਾ ਜੀ।
ਇਹ ਵਿਸ਼ਵਾਸ ਦਵਾਇਆ ਜੀ।
ਤੇ ਹੋਰ ਕੋਈ ਮੰਨ ਕੇ ਚੱਲੋ ਹੋਰ ਕੋਈ ਉੱਚ ਅਧਿਕਾਰੀ, ਜਿਵੇਂ ਮੰਨ ਲਓ ਅਹ, ਅੱਗ ਲੱਗੀ ਆ, ਇਹ ਡੀਸੀ ਲੈਵਲ ਤੱਕ ਵੇਖੋ, ਜੇ ਆਪਣੇ ਪਹਿਲਾਂ ਝੋਨੇ ਨੂੰ ਦੀ ਪਰਾਲੀ ਨੂੰ ਅੱਗ ਲਾਈ ਦੀ ਸੀ, ਉਸ ਟਾਈਮ ਆਪਣੇ ਡੀਸੀ ਮੈਡਮ ਮੰਨ ਲਓ ਰੇਡ ਤੇ ਰੇਡ ਰੋਜ਼ ਆਪਣੇ ਪਿੰਡਾਂ 'ਚ ਵਗੈਰਾ ਫਾਇਰ ਬ੍ਰਿਗੇਡ ਵਗੈਰਾ ਸਾਰਾ ਕੁਝ ਲੈ ਕੇ ਇੱਥੇ ਘੁੰਮਦੇ ਸੀ, ਸਾਰਾ ਇਹਨਾਂ ਨੇ ਤਾਮਾ ਜਾਮਾ ਆਪਦਾ ਲਾ ਰੱਖਿਆ ਸੀ ਸਰਕਾਰ ਨੇ।
ਡੀਸੀ ਮੈਡਮ ਨੇ ਮੰਨ ਲਓ ਜਦੋਂ ਉਹਨਾਂ ਦੀ ਨੌਲੇਜ 'ਚ ਆ ਚੁੱਕਿਆ ਵੀ ਉੱਥੋਂ ਵੈਰੋਕਾ ਪਿੰਡ ਦੇ ਵਿੱਚ ਅੱਗ ਲੱਗੀ ਤੇ ਇੱਕ ਕਿਸਾਨ ਵੀ ਝੁਲਸਿਆ ਗਿਆ, ਉਹਨਾਂ ਵੱਲੋਂ ਕੋਈ ਤੁਹਾਡੇ ਤੱਕ ਸੰਪਰਕ ਕੀਤਾ ਗਿਆ?
ਨਹੀਂ ਜੀ, ਐਮ ਐਲ ਐਮ ਐਲ ਸਾਹਿਬ ਆ ਜ਼ਰੂਰ ਆਏ ਜੀ।
ਕੋਈ ਕੱਲੇ ਐਮਐਲਏ ਸਾਹਿਬ ਆਏ, ਯਾਨੀ ਕਿ ਇਹ ਡੀਸੀ ਵੱਲੋਂ ਕੋਈ ਵੀ ਆਪਦਾ ਉੱਚ ਅਧਿਕਾਰੀ ਨਹੀਂ ਭੇਜਿਆ ਗਿਆ ਵੀ ਤੁਹਾਡਾ ਪਤਾ ਲੈਣ ਵਾਸਤੇ?
ਨਹੀਂ।
ਧੰਨਵਾਦ ਵੀਰੇ ਤੁਹਾਡਾ। ਬਾਕੀ ਆਪਾਂ ਗੱਲ ਕਰਦੇ ਹਾਂ ਇਹਨਾਂ ਦੇ ਪਰਿਵਾਰ ਦੇ ਮੈਂਬਰਾਂ ਨਾਲ। ਹਾਂਜੀ ਮਾਤਾ ਜੀ, ਇਹ ਬਾਈ ਜੀ ਦੇ ਸੱਟਾਂ ਲੱਗੀਆਂ, ਅੱਗ 'ਚ ਝੁਲਸਿਆ ਗਿਆ, ਤੁਹਾਡਾ ਕੀ ਲੱਗਦਾ ਜੀ?
ਇਹ ਬੇਟਾ ਜੀ ਮੇਰਾ, ਵੱਡਾ ਬੇਟਾ।
ਮਾਤਾ ਜੀ, ਜਦੋਂ ਤੁਹਾਨੂੰ ਕਦੋਂ ਪਤਾ ਲੱਗਿਆ ਵੀ ਅ, ਸਾਡਾ ਬੇਟਾ ਅੱਗ 'ਚ ਝੁਲਸਿਆ ਗਿਆ?
ਇਹ ਜਦੋਂ ਜੀ ਰੌਲਾ ਪਿਆ, ਟਰੈਕਟਰ ਲੈ ਕੇ ਘਰੋਂ ਭੱਜੇ, ਸਾਨੂੰ ਉਦੋਂ ਪਤਾ ਲੱਗਿਆ।
ਤੇ ਤੁਹਾਡੇ ਪਿੰਡ ਦੇ ਕਿਸੇ ਨੁਮਾਇੰਦੇ ਵੱਲੋਂ ਜਾਂ ਕਿਸੇ ਪਿੰਡ ਦੇ ਹੋਰ ਅ, ਵਿਅਕਤੀਆਂ ਵੱਲੋਂ ਫਾਇਰ ਬ੍ਰਿਗੇਡ ਨੂੰ ਵਗੈਰਾ ਨੂੰ ਫੋਨ ਨਹੀਂ ਕੀਤਾ ਗਿਆ ਜੀ?
ਕੀਤਾ ਜੀ, ਸਾਡੇ ਪਿੰਡੋਂ ਕੁੜੀ ਆ ਰੇਹੜੇ ਵਾਲਿਆਂ ਦੀ, ਉਹਦਾ ਭਰਾ ਢੋਡੀਪੁਰੇ ਤੋਂ।
ਹਾਂਜੀ ਹਾਂਜੀ।
ਉਹਨਾਂ ਨੂੰ ਅਸੀਂ ਫੋਨ ਕੀਤਾ, ਉਹਨੇ ਮੈਂ ਫੋਨ ਕਰਤਾ, ਫਿਰ ਅਸੀਂ ਫੋਨ ਲੈ ਕੇ ਆਪ ਫੋਨ ਕੀਤੇ।
ਹਾਂਜੀ।
ਉਹ ਕਹਿੰਦੇ ਅਸੀਂ ਤਾਂ ਰੋਟੀ ਖਾ ਕੇ ਆਵਾਂਗੇ।
ਅੱਛਾ ਜੀ।
ਦੂਸਰੀ ਵਾਲਿਆਂ ਨੂੰ ਕੀਤਾ, ਉਹਨੇ ਸਾਡਾ ਬੈਰਕ ਟੁੱਟੇ ਠੀਕ ਹੋਈ ਤਾਂ ਆਵਾਂਗੇ।
ਅੱਛਾ ਜੀ।
ਉਦੋਂ ਬਾਅਦ ਜਦੋਂ ਅੱਗ ਤੇ ਕੰਟਰੋਲ ਹੋ ਗਿਆ, ਉਦੋਂ ਬਾਅਦ ਆਈ, ਪਤਾ ਨਹੀਂ ਗੁਰੂ ਸਾਹਿਬ ਤੋਂ ਆਈ ਤੇ ਪਤਾ ਨਹੀਂ ਆਪਾਂ ਨੂੰ ਫਿਰੋਜ਼ਪੁਰੋਂ ਆਈ ਹੈ। ਅਸੀਂ ਤਾਂ ਬੇਟੇ ਨੂੰ ਲੈ ਕੇ ਫਿਰ ਉਦੋਂ ਆ ਗਏ।
ਕਿੰਨਾ ਸਮਾਂ ਲੱਗ ਗਿਆ ਤੁਹਾਡੇ ਤੱਕ ਪਹੁੰਚਣ ਨੂੰ ਫਾਇਰ ਬ੍ਰਿਗੇਡ ਘੱਟ ਤੁਹਾਡੇ ਅੰ- ਅ, ਅੰਦਾਜ਼ੇ ਮੁਤਾਬਕ?
ਅਸੀਂ ਤਾਂ ਫਿਰ ਤੁਹਾਨੂੰ ਦੱਸਿਆ ਪੁੱਤ, ਬਾਰਾਂ ਵਜੇ ਇਹਨੂੰ ਲੈ ਕੇ ਆ ਗਏ, ਉਦੋਂ ਬਾਅਦ ਚ ਆਈ ਆ।
ਅੱਛਾ, ਤੁਹਾਡੇ ਜਦੋਂ ਤੁਸੀਂ ਉਹਨਾਂ ਨੂੰ ਲੈ ਕੇ ਇਹਨਾਂ ਨੂੰ ਹਸਪੀਟਲ, ਤੁਹਾਡੀ ਕੋਈ ਨੌਲੇਜ ਹੈ ਵੀ ਤੁਹਾਡਾ ਕਿੰਨਾ ਰਕਬਾ ਝੁਲਸਿਆ ਗਿਆ ਜੀ?
ਹਾਂ ਹਾਂ। ਪਤਾ ਛੋਟੇ ਬੇਟੇ ਨੂੰ ਪਤਾ, ਸਾਨੂੰ ਤਾਂ ਦੱਸਿਆ ਹੀ ਨਹੀਂ ਵੀ ਉਹਦੇ, ਮੈਂ ਤਾਂ ਇਹਨੂੰ ਲੈ ਕੇ ਆ ਗਈ, ਤੈਨੂੰ ਦੱਸਿਆ।
ਹਾਂਜੀ।
ਇਹਦਾ ਪਿਓ ਬਸ ਉਹ ਤਾਂ ਘਰ ਵਾਲਾ ਹੀ, ਉਹ ਐਡਾ ਭਲਾ ਮਾਨਸ ਆ, ਉਹ ਤਾਂ ਕਿਸੇ ਦੇ ਸਿਰੇ ਜਾਣ ਵਾਲਾ ਬੰਦਾ ਹੈ ਨਹੀਂ। ਜੇ ਤੁਸੀਂ ਵੇਖੋਗੇ ਤਾਂ ਘਰੇ ਗਿਆ ਆਪੇ ਪਤਾ ਲੱਗ ਜੂਗਾ।
ਠੀਕ ਹੈ ਜੀ, ਧੰਨਵਾਦ ਮਾਤਾ।